ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡਾਂ 'ਚੋਂ ਕੈਂਪ ਲਾਉਣੇ ਸ਼ੁਰੂ ਕੀਤੇ ਆ। ਵੱਖਰੇ ਵੱਖਰੇ ਪਿੰਡਾਂ 'ਚ ਅਸੀਂ ਕੈਂਪ ਲਾਉਂਦੇ ਆਏ ਆ। ਮਤਲਬ ਅਣਗਿਣਤ ਪਿੰਡ ਆ ਜਿਹੜੇ ਕਿ ਅਸੀਂ ਡੀਲ ਕਰ ਚੁੱਕੇ ਹਾਂ, ਜਿਹੜੇ ਕੈਂਪ ਲਾਉਂਦੇ ਆ ਚੁੱਕੇ ਆ। ਹੁਣ ਅਸੀਂ ਇੱਕ ਲਾਸਟ ਪਿੰਡ ਆ ਜਿੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਜਿੱਥੇ ਅਸੀਂ ਆ ਕੇ ਮਤਲਬ ਕੈਂਪ ਲਾਇਆ, ਉੱਥੇ ਅਸੀਂ ਹੁਣ ਸੇਵਾ ਕਰ ਰਹੇ ਹਾਂ। ਮਤਲਬ ਬਹੁਤ ਜ਼ਿਆਦਾ ਮਤਲਬ ਪਾਣੀਆਂ ਦਾ ਬੁਰਾ ਹਾਲ ਹੈ, ਬਹੁਤ ਸਮੈਲ ਮਾਰ ਰਹੀ ਹੈ ਇਹਦੇ ਵਿੱਚੋਂ, ਔਰ ਬਹੁਤ ਜ਼ਿਆਦਾ ਮਤਲਬ ਜਾਣੀ ਦੀ ਝੋਨਾ ਜਿਹੜਾ ਡੁੱਬਿਆ ਉਹ ਮੁਸ਼ਕ ਮਾਰ ਰਿਹਾ, ਮਤਲਬ ਜਿਹੜਾ ਦੇਖ ਕੇ ਇੱਥੇ ਜਿਹੜੇ ਆਮ ਲੋਕ ਰਹਿ ਰਹੇ ਆ ਉਹਨਾਂ ਦਾ ਬਹੁਤ ਬੁਰਾ ਹਾਲ।
ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਹੈ। ਲੋੜਵੰਦਾਂ ਦੀ ਗੱਲ ਚਾਹੇ ਕਰੀਏ, ਚਾਹੇ ਰੋਡ ਐਕਸੀਡੈਂਟਾਂ ਦੀ ਗੱਲ ਕਰੀਏ, ਚਾਹੇ ਲਵਾਰਸ ਡੈੱਡ ਬੋਡੀਆਂ ਦੀ ਗੱਲ ਕਰੀਏ, ਤੇ ਅੱਜ ਜੋ ਕੁਦਰਤ ਦਾ ਕਹਿਰ ਸਾਡੇ ਪੰਜਾਬ ਦੇ ਉੱਤੇ, ਸਾਡੇ ਪੰਜਾਬ ਦੇ ਵਾਸੀਆਂ ਉੱਤੇ, ਸਾਡੇ ਭੈਣ ਭਰਾਵਾਂ ਦੇ, ਸਾਡੇ ਬਜ਼ੁਰਗ ਮਾਤਾ ਪਿਤਾ ਤੇ ਜਿਨ੍ਹਾਂ ਬੱਚਿਆਂ ਦੇ ਉੱਤੇ ਅੱਜ ਜਿਹੜੇ ਕਿ ਹੜ੍ਹ ਦਾ ਕਹਿਰ ਢਾਹ ਮਾਰ ਇੱਕ ਲਾਤੀ ਆ, ਕਿਉਂਕਿ ਪੰਜਾਬ ਵਾਸਤੇ ਇਸ ਤੋਂ ਵੱਡਾ ਕੋਈ ਦੁਖਦਾਈ ਸਮਾਂ ਹੋ ਨਹੀਂ ਸਕਦਾ, ਕਿਉਂਕਿ ਅੱਜ ਜੋ ਦਰਿਆ ਦੇ ਨੇੜੇ ਨੇੜੇ ਜਿਹੜੇ ਕਿ ਪਿੰਡ ਆ, ਸਾਰੇ ਹੀ ਇੱਕ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕੇ ਆ। ਅੱਜ ਇਹਨਾਂ ਭੈਣ ਭਰਾਵਾਂ ਨੂੰ ਵੇਖ ਕੇ, ਕਿਉਂਕਿ ਅੱਜ ਮੈਡੀਕਲ ਕੈਂਪ ਸਵੇਰ ਤੋਂ ਹੀ ਸ਼ੁਰੂ ਕੀਤੇ ਆ ਸਮਾਜ ਸੇਵਾ ਸੋਸਾਇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਵੱਲੋਂ, ਕਿਉਂਕਿ ਜਿਨ੍ਹਾਂ ਭੈਣ ਭਰਾਵਾਂ ਨੇ ਸਾਡਿਆਂ ਨੇ ਸਾਡੇ ਤੱਕ ਦਵਾਈਆਂ ਪਹੁੰਚਾਈਆਂ, ਉਹਨਾਂ ਦਾ ਵੀ ਪਹਿਲਾਂ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਜਿਹੜੇ ਆਪਣਾ ਦਸਵੰਧ ਦੇ ਕੇ ਸਮਾਜ ਸੇਵਾ ਸੋਸਾਇਟੀ ਤੱਕ ਪਹੁੰਚ ਕਰਦੇ ਆ। ਅੱਜ ਮੈਡੀਕਲ ਕੈਂਪ ਜਿਹੜੇ ਕਿ ਪਹਿਲਾਂ ਭੈਣੀ ਪਿੰਡ ਵਿੱਚ ਲਵਾਏ ਤੇ ਉਸ ਤੋਂ ਉਪਰੰਤ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਆਏ ਹੋਏ ਆ, ਕਿਉਂਕਿ ਪਿੰਡਾਂ 'ਚ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਾਉਂਦੇ, ਕਰੀਬ ਕਹਿ ਸਕਦੇ ਹਾਂ ਕਿ ਢਾਈ ਸੌ ਦੇ ਕਰੀਬ ਜਿਹੜੇ ਕਿ ਲਗਭਗ ਮਰੀਜ਼ਾਂ ਦਾ ਜਿਹੜਾ ਚੈੱਕਅਪ ਹੋ ਚੁੱਕਿਆ ਤੇ ਉਹਨਾਂ ਭੈਣ ਭਰਾਵਾਂ ਨੂੰ ਦਵਾਈ ਦੇ ਚੁੱਕੇ ਆ। ਕਿਉਂਕਿ ਅੱਜ ਉਹਨਾਂ ਦੇ ਹਾਲਾਤ ਦੇਖਦੇ ਆ, ਚਾਹੇ ਉਹਨਾਂ ਦੇ ਖੇਤਾਂ ਵੱਲ ਵੇਖ ਲਈਏ, ਚਾਹੇ ਉਹਨਾਂ ਦੇ ਘਰਾਂ ਵੱਲ ਵੇਖ ਲਈਏ, ਕਿਉਂਕਿ ਉਹਨਾਂ ਭੈਣਾਂ ਦੇ ਘਰ, ਉਹਨਾਂ ਵੀਰਾਂ ਦੇ ਘਰ, ਉਹਨਾਂ ਬਜ਼ੁਰਗਾਂ ਦੇ ਘਰ ਅੱਜ ਦੇਖਦੇ ਹਾਂ ਕਿਸੇ ਦਾ ਘਰ ਢਹਿਆ ਪਿਆ, ਕਿਸੇ ਦਾ ਝੋਨਾ ਸਾਰਾ ਸੱਤਿਆ, ਮਤਲਬ ਕਹਿਰ ਦੇ ਢਾਹ ਕੇ ਝੋਨਾ ਪਾਣੀ 'ਚ ਡੁੱਬ ਕੇ ਇੱਕ ਮਤਲਬ ਕਿ ਇੰਨਾ ਕੁ ਰੂਪ ਧਾਰਨ ਕਰ ਚੁੱਕਿਆ ਉਹ ਕਿ ਉਸ ਨੂੰ ਦੇਖਣ ਤੇ ਵੀ ਅੱਖਾਂ ਭਰ ਆਉਂਦੀਆਂ। ਅੱਜ ਉਹਨਾਂ ਭੈਣ ਭਰਾਵਾਂ ਦੇ ਹੰਝੂ ਪੂੰਝਣ ਵਾਸਤੇ ਜਾਂ ਉਹਨਾਂ ਦੀਆਂ ਜਿਹੜੀਆਂ ਕਿ ਬਿਮਾਰੀਆਂ ਦੇ ਵਾਸਤੇ ਅੱਜ ਸਮਾਜ ਸੇਵਾ ਸੋਸਾਇਟੀ ਦੇ ਮੈਂਬਰ ਸਾਹਿਬਾਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਹੁੰਚੇ ਆ। ਮੈਂ ਸਮਾਜ ਸੇਵਾ ਸੋਸਾਇਟੀ ਦੇ ਮੈਂਬਰ ਸਾਹਿਬਾਨ, ਸਾਡੇ ਭੈਣ ਭਰਾਵਾਂ ਦਾ, ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਇੱਕ ਕਮਾਲਾ ਦੀ ਤਰ੍ਹਾਂ ਸਾਡੇ ਸਮਾਜ ਸੇਵਾ ਸੋਸਾਇਟੀ ਦੇ ਮੈਂਬਰ ਸਾਹਿਬਾਨ ਫਿਰੋਜ਼ਪੁਰ ਅੱਜ ਉਹ ਸਾਰੇ ਭੈਣ ਭਰਾਵਾਂ ਦੇ ਮੈਂਬਰਾਂ ਦੇ ਵੱਲੋਂ ਅੱਜ ਦਵਾਈਆਂ ਦੇ ਜਿਹੜੇ ਕਿ ਕੈਂਪ ਲੈ ਕੇ ਅੱਜ ਦੋ ਗੱਡੀਆਂ ਮੈਡੀ ਆਪਣਾ ਸਾਡੀਆਂ ਐਮਰਜੈਂਸੀ ਗੱਡੀਆਂ ਆਈਆਂ ਤੇ ਸਾਡੇ ਹੋਰ ਭੈਣ ਭਰਾਵਾਂ ਦੀਆਂ ਅੱਜ ਪੰਜ ਗੱਡੀਆਂ ਲੈ ਕੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਮੈਡੀਕਲ ਕੈਂਪ ਹੁਣ ਵੀ ਜਿਹੜਾ ਕਿ ਲਗਭਗ ਵੀ ਕਹਿ ਸਕਦੇ ਹਾਂ ਵੀ ਪੰਜ ਵਜੇ ਦਾ ਸਮਾਂ ਹੋ ਗਿਆ ਵਾ ਤੇ ਹੁਣ ਵੀ ਕੈਂਪ ਜਿਹੜਾ ਕਿ ਨਿਰੰਤਰ ਸਾਡੇ ਡਾਕਟਰ ਸਾਹਿਬ ਵੱਲੋਂ, ਡਾਕਟਰ ਸਾਹਿਬ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿਉਂਕਿ ਪ੍ਰੇਮ ਜੀ ਉਹਨਾਂ ਦੇ ਜਿਹੜੀ ਕਿ ਨਾਂ ਸੀ, ਉਹਨਾਂ ਡਾਕਟਰ ਸਾਹਿਬ ਵੱਲੋਂ ਆਏ ਸੀ, ਸਾਡੇ ਕਹਿ ਸਕਦੇ ਵਿੱਚ ਹੀ ਡਾਕਟਰ ਜੀ ਆਏ ਸੀ, ਰਵੀ ਜੀ, ਸ਼ਮਸ਼ੇਰ ਜੀ, ਕਿਉਂਕਿ ਚਾਰ ਸਾਡੇ ਡਾਕਟਰਾਂ ਦੀ ਟੀਮ ਤੇ ਸਾਡੇ ਭੈਣ ਭਰਾ ਸਾਰਿਆਂ ਦਾ ਹੀ ਸਹਿਯੋਗ, ਦਿਲ ਦੀਆਂ ਗਹਿਰਾਈਆਂ ਵਿੱਚੋਂ ਮੈਂ ਧੰਨਵਾਦ ਕਰਦਾ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਆਪਣਾ ਦਸਵੰਧ ਸਮਾਜ ਸੇਵਾ ਸੋਸਾਇਟੀ ਤੱਕ ਪਹੁੰਚਦਾ ਕੀਤਾ ਵਾ, ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਮੈਂ ਧੰਨਵਾਦ।
ਸਾਡੇ ਨਾਲ ਜੀ ਚਾਰ ਡਾਕਟਰ ਸਾਹਿਬਾਨ ਸੀਗੇ, ਐਮ ਡੀ ਮੈਡੀਸਨ ਹੈਗੇ ਜੀ ਔਰ ਤਿੰਨ ਫਾਰਮਾਸਿਸਟ ਹੈਗੇ ਆ। ਔਰ ਇਹਦੇ 'ਚ ਜੋ ਅੱਜ ਦੇ ਹਾਲਾਤ ਦੇ ਮੁਤਾਬਕ ਚਮੜੀ ਦੇ ਰੋਗ ਹੈ, ਫੀਵਰ ਹੈਗਾ, ਵਾਇਰਸ ਇਨਫੈਕਸ਼ਨ ਕਾਫੀ ਚੱਲ ਰਹੀ ਆ, ਉਹਦੀਆਂ ਸਾਰੀਆਂ ਹੀ ਮੈਡੀਸਨ ਸਾਡੇ ਕੋਲ ਅਵੇਲੇਬਲ ਆ ਔਰ ਫ੍ਰੀ ਆਫ ਕਾਸਟ ਪੇਸ਼ੈਂਟ ਨੂੰ ਆ ਕੇ ਅਸੀਂ ਮੈਡੀਸਨ ਇਹ ਦੇ ਰਹੇ ਹਾਂ। ਜਿੰਨੀ ਆਪਦੀ ਕੇਅਰ ਹੋ ਸਕਦੀ ਹੈ ਕਰਨ ਜੀ, ਫੁੱਲ ਬਾਜੂ ਕੱਪੜੇ ਪਾ ਕੇ ਰੱਖਣ। ਲੇਕਿਨ ਹੁਣ ਜੋ ਗੋਡ ਨੇ ਇੱਕ ਮੁਸੀਬਤ ਪਾਈ ਵੀ ਹੈਗੀ ਆ, ਜਿਹਦੇ 'ਚ ਪਾਣੀ ਬਹੁਤ ਖੜਾ ਖੇਤਾਂ ਦੇ ਵਿੱਚ, ਰਸਤਿਆਂ ਦੇ ਵਿੱਚ ਖੜਾ, ਆਪਾਂ ਫੁੱਲ ਕੱਪੜੇ ਵੀ ਨਹੀਂ ਪਹਿਨ ਸਕਦੇ। ਇਸ ਕਰਕੇ ਇੱਧਰ ਮੱਛਰ ਵਗੈਰਾ ਔਰ ਜੋ ਪਾਣੀ ਦੇ ਵਿੱਚ ਮੱਛੀਆਂ ਮਰੀਆਂ ਵੀਆਂ, ਹੋਰ ਨਿੱਕੇ ਮੋਟੇ ਪੰਛੀ ਮਰੇ ਵੇ ਆ ਜਾਂ ਜਾਨਵਰ ਮਰੇ ਵੇ ਆ, ਉਹਨਾਂ ਕਰਕੇ ਬਹੁਤ ਜ਼ਿਆਦਾ ਗੰਦੀ ਸਮੈਲ ਆ ਰਹੀ ਆ, ਜਿਹਦੇ ਕਰਕੇ ਇੱਥੋਂ ਗੁਜ਼ਰਨਾ ਵੀ, ਅਸੀਂ ਜੋ ਆਏ ਹੈਗੇ ਆ ਪੰਜ ਛੇ ਘੰਟੇ ਦਾ ਇੱਥੇ ਵਰਕ ਕਰਨ ਆਏ ਹੈਗੇ ਆ, ਇੱਕ ਮੈਡੀਕਲ ਕੈਂਪ ਲਾਉਣ ਆਏ ਆ, ਤੇ ਸਾਨੂੰ ਇੰਨਾ ਕੁ ਸਮਾਂ ਵੀ ਇੱਥੋਂ ਦੀ ਵਿਚਰਨਾ ਦਿੱਕਤ ਆ ਰਹੀ ਹੈ। ਤਾਂ ਔਰ ਜੋ ਚੌਵੀ ਘੰਟੇ ਇੱਥੇ ਹਾਜ਼ਰ ਹੈ, ਉਹਨਾਂ ਵਾਸਤੇ ਤਾਂ ਰੱਬ ਰਾਖਾ ਜਿਹਨੂੰ ਆਪਾਂ ਕਹਿ ਲੈਂਦੇ ਹਾਂ। ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਅੱਜ ਉਹਨਾਂ ਦੇ ਆਪਾਂ ਬਰਾਬਰ ਖੜੀਏ ਔਰ ਡਾਕਟਰ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਅੱਛੀ ਤੋਂ ਅੱਛੀ ਮੈਡੀਸਨ ਇਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਔਰ ਅੱਛਾ ਟਰੀਟਮੈਂਟ ਕਰਕੇ ਇਹਨਾਂ ਨੂੰ ਇਹਨਾਂ ਦਾ ਆਪਾਂ ਸਾਥ ਦਈਏ ਔਰ ਉਸ ਵਿਪਤਾ ਦੇ ਵਿੱਚੋਂ ਇਹਨਾਂ ਨੂੰ ਉਭਾਰੀਏ।
ਸਮਾਜ ਸੇਵੀ ਸੋਸਾਇਟੀ ਮੋਗਾ ਵੱਲੋਂ ਫ੍ਰੀ ਕੈਂਪ ਲਗਾਇਆ ਜਾ ਚੁੱਕਾ ਹੈ, ਮੈਡੀਕਲ ਕੈਂਪ।
ਉਹ ਅੱਗੇ ਆ ਮੋੜ ਤੇ ਦੇ ਸਮਾਨ ਆ ਜਿਹੜੇ ਮੋੜ ਤੇ।